ਦੋਸਤੋ, ਇੱਕ ਧੀ ਆਪਣੀ ਮਾਂ ਨੂੰ ਪੁੱਛਦੀ ਹੈ, ਕਿਉਂ ਮਾਏ ਸਾਡੇ ਖੇਤ ਨਾ ਹੋਏ? ਦੇਖੋ, ਹਾਰਮੋਨੀਅਮ ਤੇ ਗਾਇਆ ਇਸ ਭੈਣ ਨੇ। ਦੋਸਤੋ ਦੇਖੋ, ਆਪਾਂ ਹੋਰ ਬੜੀਆਂ ਚੀਜ਼ਾਂ ਆਪਾਂ ਸ਼ੇਅਰ ਕਰਦੇ ਹਾਂ, ਪਰ ਇਦਾਂ ਦਾ ਰੀਅਲ ਟੈਲੈਂਟ ਸ਼ੋਅ ਕਰਿਆ ਕਰੋ ਜਿਹਦੇ ਨਾਲ ਇਹਨਾਂ ਗਾਉਣ ਵਾਲੇ ਭੈਣਾਂ ਭਰਾਵਾਂ ਨੂੰ ਹੌਸਲਾ ਮਿਲਦਾ ਹੈ। ਹੌਸਲਾ ਅਫਜ਼ਾਈ ਇਹਨਾਂ ਦੀ ਕਮੈਂਟਾਂ 'ਚ ਵੱਧ ਤੋਂ ਵੱਧ ਕਰਦਿਆ ਕਰੋ। ਮੈਂ ਕਹਿੰਦਾ ਵੀ ਇਸ ਭੈਣ ਦੀ ਆਵਾਜ਼, ਕਲਾਕਾਰੀ, ਟੈਲੈਂਟ ਦੇਖ ਕੇ ਤੁਸੀਂ ਮੱਲੋ ਮੱਲੀ ਲਾਈਕ ਕਰਨ ਲਈ ਮਜਬੂਰ ਹੋ ਜਾਓਗੇ। ਵੱਧ ਤੋਂ ਵੱਧ ਸਪੋਰਟ ਕਰਿਓ, ਸ਼ੇਅਰ ਕਰਿਓ ਤੇ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੇਖੋ ਤੁਸੀਂ ਇਹ ਪੂਰੀ ਵੀਡੀਓ।
ਸਾਡਾ ਬਚਪਨ ਸੋਚਾਂ ਵਿੱਚ ਖੋ ਗਿਆ ਜ਼ਿਮੀਂਦਾਰਾਂ ਸਿਰੀ ਰਲ ਕੇ, ਰਾਖੀ ਖੇਤਾਂ ਦੀ ਕਰੀ ਅਸੀਂ ਰਾਤੀ ਨੀ ਸੂਰਜਾਂ ਦੇ ਵਾਂਗ ਬਲ ਕੇ। ਮਾਰੇ ਚੌਧਰਾਂ ਫੇਰ ਵੀ ਚੌਧਰੀ, ਮਾਰੇ ਚੌਧਰਾਂ, ਮਾਰੇ ਚੌਧਰਾਂ ਫੇਰ ਵੀ ਚੌਧਰੀ, ਨੀ ਨਖਰੇ ਮੇਚ ਨਾ ਹੋਏ। ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ, ਕਿਉਂ ਮਾਏ ਸਾਡੇ ਖੇਤ ਨਾ ਹੋਏ। ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ, ਕਿਉਂ ਮਾਏ ਸਾਡੇ ਖੇਤ ਨਾ ਹੋਏ। ਹੱਥ ਗੋਹੇ ਵਿੱਚ ਰਹਿਣ ਸਦਾ ਲਿਬੜੇ, ਹੱਥੀ ਮਹਿੰਦੀ ਲਾਉਣ ਦੀ ਜਗ੍ਹਾ। ਸਾਉਣ ਦੇ ਮਹੀਨੇ ਲਾਉਂਦੀ ਭੈਣ ਝੋਨਾ ਨੀ ਪੀਂਘਾਂ ਮਾਏ ਪਾਉਣ ਦੀ ਜਗ੍ਹਾ। ਹੋਈ ਕੋਠੇ ਜਿੱਡੀ ਵਿਹੜੇ ਵਿੱਚ ਫਿਰਦੀ, ਹੋਈ ਕੋਠੇ ਜਿੱਡੀ, ਹੋਈ ਕੋਠੇ ਜਿੱਡੀ ਵਿਹੜੇ ਵਿੱਚ ਫਿਰਦੀ, ਨੀ ਮੇਰੇ ਕੋਲੋਂ ਦੇਖ ਨਾ ਹੋਏ। ਸਾਡੇ ਖੇਤਾਂ ਵਿੱਚ ਰੁਲ ਗਈ ਜਵਾਨੀ, ਕਿਉਂ ਮਾਏ ਸਾਡੇ ਖੇਤ ਨਾ ਹੋਏ। ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ, ਕਿਉਂ ਮਾਏ ਸਾਡੇ ਖੇਤ ਨਾ ਹੋਏ। ਹਾੜੀ ਵੱਢਦੀ ਤੇ ਸਿਲਾ ਫਿਰੇ ਚੁਗਦੀ, ਜੇ ਘਾਹ ਖੋਤੇ ਗਾਲ ਮਿਲਦੀ। ਤੰਗੀ ਤੁਰਸ਼ੀ ਗਰੀਬੀ ਸਾਨੂੰ ਮਾਏ ਨੀ ਜੰਮਣੇ ਦੇ ਨਾਲ ਮਿਲਦੀ। ਪੈਰ ਪੈਰ ਉੱਤੇ ਮਿਲਦੀਆਂ ਜਲਤਾਂ, ਪੈਰ ਪੈਰ ਉੱਤੇ, ਪੈਰ ਪੈਰ ਉੱਤੇ ਮਿਲਦੀਆਂ ਜਲਤਾਂ, ਕਿਉਂ ਚੰਗੇ ਸਾਡੇ ਲੇਖ ਨਾ ਹੋਏ। ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ, ਕਿਉਂ ਮਾਏ ਸਾਡੇ ਖੇਤ ਨਾ ਹੋਏ। ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ, ਕਿਉਂ ਮਾਏ ਸਾਡੇ ਖੇਤ ਨਾ ਹੋਏ। ਕਹਿੰਦੇ ਹੁੰਦੇ ਆ ਜ਼ਮੀਨ ਮਾਂ ਸਾਂਝੀ, ਕਿਉਂ ਸਾਡੀ ਮਤਰੇਈ ਹੋ ਗਈ। ਸਾਡੇ ਵਿਹੜਿਆਂ 'ਚ ਫੇਰਾ ਨਹੀਂ ਓ ਪਾਉਂਦੀ, ਆਜ਼ਾਦੀ ਪੈਸਿਆਂ ਨੇ ਮੋਹ ਲਈ। ਸਿਰ ਦੇਣ ਲਈ ਰਹੇ ਅਸੀਂ ਅੱਗੇ, ਸਿਰ ਦੇਣ ਲਈ, ਸਿਰ ਦੇਣ ਲਈ ਰਹੇ ਅਸੀਂ ਅੱਗੇ, ਨੀ ਫਿਰ ਕਿਉਂ ਸਾਡੇ ਦੇਸ ਨਾ ਹੋਏ।
ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ, ਕਿਉਂ ਮਾਏ ਸਾਡੇ ਖੇਤ ਨਾ ਹੋਏ? ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ, ਕਿਉਂ ਮਾਏ ਸਾਡੇ ਖੇਤ ਨਾ ਹੋਏ? ਜਦੋਂ ਕੁੱਲੀਆਂ ਚੋਂ ਸੂਰਜਾਂ ਦੇ ਵਾਂਗੂ ਨੀ ਮਹਿਲਾਂ ਵੱਲ ਲੋਕ ਚੜ੍ਹਨੇ, ਫਿਰ ਹੋਊਗਾ ਬਰਾਬਰੀ ਦਾ ਰਾਜ ਨੀ ਜਦੋਂ ਵੀ ਲੋਕ ਯੁੱਧ ਲੜਨੇ। ਅੱਗਾਂ ਬਣ ਕੇ ਜਦੋਂ ਵੀ ਲੋਕ ਨਿਕਲੇ, ਅੱਗਾਂ ਬਣ ਕੇ, ਅੱਗਾਂ ਬਣ ਕੇ ਜਦੋਂ ਵੀ ਲੋਕ ਨਿਕਲੇ ਨੀ ਹਾਕਮਾਂ ਤੋਂ ਸੇਕ ਨਾ ਹੋਏ। ਕਿਉਂ ਮਾਏ ਸਾਡੇ ਖੇਤ ਨਾ ਹੋਏ? ਕਿਉਂ ਮਾਏ ਸਾਡੇ ਖੇਤ ਨਾ ਹੋਏ?